ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਅੱਜ ਪੰਜਵੀਂ, ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀਆਂ ਪ੍ਰੀਖਿਆਵਾਂ, ਫਾਈਨਲ ਪ੍ਰੀਖਿਆਵਾਂ ਦੀਆਂ ਡੇਟ ਸ਼ੀਟਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਵੀਂ ਸ਼੍ਰੇਣੀ ਦੀ ਜਿਹੜੀ ਸਾਲਾਨਾ ਪ੍ਰੀਖਿਆ ਮਿਤੀ ਸੱਤ ਮਾਰਚ ਤੋਂ ਚੌਦਾਂ ਮਾਰਚ ਤੱਕ ਕਰਵਾਈ ਜਾਊਗੀ। ਅੱਠਵੀਂ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ ਹੈ, ਉਹ ਸੱਤ ਮਾਰਚ ਤੋਂ ਸਤਾਈ ਮਾਰਚ ਤੱਕ ਜਿਹੜੀ ਹੈ ਉਹ ਸੈਲਫ ਪ੍ਰੀਖਿਆ ਕੇਂਦਰਾਂ ਵਿੱਚ, ਬੋਰਡ ਵੱਲੋਂ ਸਥਾਪਿਤ ਕੀਤੇ ਪ੍ਰੀਖਿਆ ਕੇਂਦਰਾਂ ਵਿੱਚ ਕਰਵਾਈ ਜਾਵੇਗੀ, ਜਦ ਕਿ ਦਸਵੀਂ ਸ਼੍ਰੇਣੀ ਦੀ ਪ੍ਰੀਖਿਆ ਜਿਹੜੀ ਤੇਰ੍ਹਾਂ ਫਰਵਰੀ ਤੋਂ ਛੇ ਮਾਰਚ ਤੱਕ ਅਤੇ ਬਾਰ੍ਹਵੀਂ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ ਆ, ਉਹ ਤੇਰ੍ਹਾਂ ਫਰਵਰੀ ਤੋਂ ਤੀਹ ਮਾਰਚ ਤੱਕ ਜਿਹੜੀ ਕਰਵਾਈ ਜਾਊਗੀ। ਵਿੱਚ ਉਹਦੇ ਵਿੱਚ ਓਪਨ ਸਕੂਲ ਵਾਲੇ ਵਿਦਿਆਰਥੀ, ਕੰਪਾਰਟਮੈਂਟ ਵਾਲੇ, ਰੀਪੇਅਰ, ਵਾਧੂ ਵਿਸ਼ਾ ਅਤੇ ਕਾਰਗੁਜ਼ਾਰੀ ਵਧਾਉਣ ਵਾਲੇ ਵਿਦਿਆਰਥੀ ਜਿਹੜੇ ਹੋਣਗੇ। ਅਤੇ ਪੰਜਵੀਂ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ ਹੈ, ਉਹ ਸਵੇਰੇ ਦਸ ਵਜੇ ਤੋਂ ਅੱਠ ਦਸ ਵਜੇ ਤੋਂ ਅਤੇ ਅੱਠਵੀਂ ਸ਼੍ਰੇ ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ, ਉਹ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋਵੇਗੀ। ਅਤੇ ਇਹ ਡੇਟ ਸ਼ੀਟ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਪੰਜਵੀਂ ਸ਼੍ਰੇਣੀ ਦੀ ਡੇਟ ਸ਼ੀਟ ਜਿਹੜੀ ਸੱਤ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ, ਉਹਦੇ ਵਿੱਚ ਪਹਿਲਾ ਪੇਪਰ ਸੱਤ ਤਰੀਕ ਤੋਂ, ਦੂਜਾ ਗਿਆਰਾਂ ਤੋਂ। ਪਹਿਲਾਂ ਇੰਗਲਿਸ਼ ਦਾ ਹੋਊਗਾ, ਫਿਰ ਗਣਿਤ ਦਾ, ਉਸ ਤੋਂ ਬਾਅਦ ਬਾਰ੍ਹਾਂ ਮਾਰਚ ਨੂੰ ਪੰਜਾਬੀ ਦਾ ਅਤੇ ਤੇਰ੍ਹਾਂ ਮਾਰਚ ਨੂੰ ਵਾਤਾਵਰਨ ਸਿੱਖਿਆ, ਚੌਦਾਂ ਮਾਰਚ ਨੂੰ ਜਿਹੜਾ ਪੰਜਾਬੀ ਭਾਸ਼ਾ ਦੂਜੀ ਹਿੰਦੀ ਦਾ। ਅਤੇ ਕੰਟਰੋਲ ਰੂਮ ਹੈ, ਜਿਸ ਨੇ ਵੀ ਕੋਈ ਹੈਲਪ ਇੱਥੋਂ ਲੈਣੀ ਹੋਵੇ ਤਾਂ ਲੈ ਸਕਦਾ ਹੈ। ਅਤੇ ਅੱਠਵੀਂ ਸ਼੍ਰੇਣੀ ਦੀ ਪ੍ਰੀਖਿਆ ਜਿਹੜੀ ਸੱਤ ਮਾਰਚ ਤੋਂ ਸਤਾਈ ਮਾਰਚ ਤੱਕ ਹੈ, ਇਹਦੀ ਡੇਟ ਸ਼ੀਟ ਹੈ। ਉਸ ਤੋਂ ਬਾਅਦ ਦਸਵੀਂ ਜਮਾਤ ਦੀ ਡੇਟ ਸ਼ੀਟ ਸੰਬੰਧੀ ਹਦਾਇਤਾਂ ਅਤੇ ਉਹਨਾਂ ਦੀ ਡੇਟ ਸ਼ੀਟ ਇਸ ਤਰ੍ਹਾਂ ਹੋਵੇਗੀ, ਕਿਉਂਕਿ ਉਹਨਾਂ ਦਾ ਪਹਿਲਾ ਪੇਪਰ ਜਿਹੜਾ ਹੈਗਾ ਉਹ ਤੇਰ੍ਹਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਤੋਂ ਸਟਾਰਟ ਹੋਊਗਾ। ਪਹਿਲਾ ਪੰਜਾਬੀ ਏ ਦਾ ਪੇਪਰ ਜਿਹੜਾ ਹੈ ਉਹ ਲਿਆ ਜਾਊਗਾ। ਇਹ ਤੁਸੀਂ ਦੇਖ ਸਕਦੇ ਹੋ ਡੇਟ ਸ਼ੀਟ। ਅਤੇ ਉਸ ਤੋਂ ਬਾਅਦ ਇਹ ਹੈਲਪਲਾਈਨ ਨੰਬਰਸ ਹੈਗੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ। ਅਤੇ ਉਸ ਤੋਂ ਬਾਅਦ ਬਾਰ੍ਹਵੀਂ ਸ਼੍ਰੇਣੀ ਦੀ ਪ੍ਰੀਖਿਆ ਵੀ ਤੇਰ੍ਹਾਂ ਫਰਵਰੀ ਤੋਂ ਸਟਾਰਟ ਹੋਣ ਜਾ ਰਹੀ ਹੈ ਅਤੇ ਪਹਿਲਾ ਪੇਪਰ ਜਿਹੜਾ ਹੈਗਾ ਹੋਮ ਸਾਇੰਸ ਦਾ। ਅਤੇ ਡੇਟ ਸ਼ੀਟ ਲਿਖਤੀ ਵੋਕੇਸ਼ਨਲ ਵਿਸ਼ੇ ਜਿਹੜੇ ਪਲੱਸ ਟੂ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਡੇਟ ਸ਼ੀਟ ਵੀ ਇਹ ਜਾਰੀ ਕੀਤੀ ਹੋਈ ਹੈ ਨਾਲ ਹੀ। ਅਤੇ ਇਹ ਸੀ ਡੇਟ ਸ਼ੀਟ। ਧੰਨਵਾਦ ਸਾਥੀਓ।